ਚਵਰ ਛਤਰ ਤਖਤ ਦੇ ਮਾਲਕ ਆਪ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਨੰਨੇ ਨੰਨੇ ਲਾਲਾਂ ਵੱਲੋਂ ਬੜਾ ਹੀ ਪਿਆਰਾ ਤੇ ਆਨੰਦਮਈ ਕੀਰਤਨ ਸਰਵਣ ਕਰ ਰਹੇ ਹੋ। ਕੀਰਤਨ ਦਾ ਲਾਹਾ ਪ੍ਰਾਪਤ ਕਰਦੇ ਹੋ। ਕੁਝ ਸਮਾਂ ਦਾਸ ਨੂੰ ਆਪ ਜੀ ਨਾਲ ਸ਼ਬਦ ਵਿਚਾਰਾਂ ਕਰਨ ਵਾਸਤੇ ਜੋ ਮਿਲਿਆ ਹੈ, ਉਸ ਸ਼ਬਦ ਉਸ ਸਮੇਂ ਵਿੱਚ ਆਪਾਂ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਵਿੱਚ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਸਾਂ ਗੁਰਾਂ ਸਾਹਿਬਾਨਾਂ ਦੀ ਇਹ ਪਾਵਨ ਬਾਣੀ ਨੂੰ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਲਾਗੂ ਕਰਨਾ ਹੈ, ਆਪਾਂ ਸਿੱਖਦੇ ਆ ਰਹੇ ਹਾਂ। ਉਹ ਲੜੀਵਾਰ ਵਿਆਖਿਆ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਹੈ। ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ, ਚੁੱਪਿਆਂ ਚੁੱਪ ਨਾ ਹੋਈ ਜੇ ਲਾਏ ਰਹਾ ਲਿਵ ਤਾਰ। ਕਹਿੰਦੇ ਨੇ ਦੁਨੀਆ ਵਿੱਚ ਜਿੰਨੀ ਮਰਜ਼ੀ ਚੁੱਪੀ ਵਰਤ ਲਈ ਜਾਏ, ਆਪਾਂ ਇੱਕ ਤਾਰ ਸਮਾਧੀ ਲਾ ਕੇ ਬਹਿ ਜਾਈਏ ਤਾਂ ਵੀ ਇਸ ਮਨ ਨੂੰ ਸ਼ਾਂਤੀ ਦੀ ਅਵਸਥਾ ਪ੍ਰਾਪਤ ਨਹੀਂ ਹੋਏਗੀ। ਸਮਾਂ ਅੱਖਾਂ ਬੰਦ ਕਰਕੇ, ਨੱਕਾਂ ਨੱਕ ਨੂੰ ਫੜ ਕੇ ਉੱਤੇ ਥੱਲੇ ਸਾਹ ਚਾੜਨ ਦੇ ਨਾਲ, ਸਮਾਧੀਆਂ ਲਾਉਣ ਦੇ ਨਾਲ, ਚੁੱਪੀ ਵਰਤਣ ਦੇ ਨਾਲ ਦਿਮਾਗ ਚੁੱਪ ਨਹੀਂ ਹੋਏਗਾ। ਤੁਸੀਂ ਆਪ ਵੀ ਇਸ ਚੀਜ਼ ਨੂੰ ਅਜਮਾ ਕੇ ਵੇਖੋ, ਘਰ ਵਿੱਚ ਆਰਾਮ ਨਾਲ ਚੁੱਪ ਕਰਕੇ ਬਹਿ ਜਾਓ ਤੇ ਦਿਮਾਗ ਵਿੱਚ ਜ਼ਿਆਦਾ ਫੁਰਨੇ ਉੱਠਣ ਲੱਗ ਪੈਂਦੇ ਨੇ, ਕੰਮ ਯਾਦ ਆਉਣ ਲੱਗ ਜਾਂਦੇ ਨੇ। ਇਹ ਦਿਮਾਗ ਐਸਾ ਹੈ ਜੋ ਹਮੇਸ਼ਾ ਚੱਲਦਾ ਰਹਿੰਦਾ ਹੈ। ਆਪਾਂ ਇਸ ਦਿਮਾਗ ਨੂੰ ਬੰਦ ਨਹੀਂ ਕਰ ਸਕਦੇ, ਪਰ ਆਪਾਂ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਕੇ ਕੁਝ ਐਸੀ ਅਵਸਥਾ ਪ੍ਰਾਪਤ ਕਰ ਸਕਦੇ ਹਾਂ ਕਿ ਜਿਹੜਾ ਸਾਡਾ ਦਿਮਾਗ ਹੈ ਉਹ ਇੱਕ ਚੰਗੇ ਪਾਸੇ ਚੱਲੇ। ਜਦੋਂ ਇਹ ਸੋਚੇ, ਇਹ ਪੋਜ਼ਿਟਿਵ ਸੋਚੇ, ਇਹ ਖੁਸ਼ੀਆਂ ਵਾਲੀਆਂ ਗੱਲਾਂ ਸੋਚੇ, ਸਾਡੀ ਜ਼ਿੰਦਗੀ ਨੂੰ ਸਵਰਗ ਬਣਾਉਣ ਬਾਰੇ ਸੋਚੇ, ਜਦੋਂ ਇਹ ਸੋਚੇ ਤੇ ਐਵੇਂ ਲੱਗੇ ਜਿਵੇਂ ਰੱਬੀ ਹੁਕਮ ਸਾਡੇ ਅੰਦਰ ਚੱਲ ਰਹੇ ਨੇ। ਜਦੋਂ ਇਹ ਦਿਮਾਗ ਸੋਚੇ ਤੇ ਇੰਜ ਲੱਗੇ ਜਿਵੇਂ ਗੁਰੂ ਨਾਨਕ ਸਾਡੇ ਅੰਦਰੋਂ ਬੋਲ ਰਿਹਾ ਹੈ। ਸਾਡੀ ਬਾਣੀ, ਸਾਡੀ ਸੋਚ ਇੰਨੀ ਪਵਿੱਤਰ ਹੋ ਜਾਏ। ਪਰ ਇਸ ਸੋਚ ਨੂੰ ਪਵਿੱਤਰ ਕਰਨ ਵਾਸਤੇ ਗੁਰੂ ਨੂੰ ਪੜ੍ਹਨਾ ਜ਼ਰੂਰੀ ਹੈ, ਗੁਰੂ ਨੂੰ ਸਮਝਣਾ ਜ਼ਰੂਰੀ ਹੈ, ਗੁਰੂ ਨੂੰ ਵਿਚਾਰਨਾ ਜ਼ਰੂਰੀ ਹੈ, ਗੁਰੂ ਨੂੰ ਜੀਵਨ ਵਿੱਚ ਲਾਗੂ ਕਰਨਾ ਜ਼ਰੂਰੀ ਹੈ। ਅੱਗੇ ਮੇਰੇ ਗੁਰੂ ਨਾਨਕ ਸਾਹਿਬ ਲਿਖਦੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਕਹਿੰਦੇ ਨੇ ਦੁਨੀਆ ਦੇ ਜਿੰਨੇ ਮਰਜ਼ੀ ਪਦਾਰਥ ਇਕੱਠੇ ਕਰ ਲਓ। ਆਪਾਂ ਕਹਿੰਦੇ ਹਾਂ ਜੀ ਮੇਰੀ ਨਾ ਨੌਕਰੀ ਲੱਗ ਜਾਏ, ਇੱਕ ਕਰੋੜ ਦਾ ਮੇਰਾ ਪੈਕੇਜ ਹੋਏ। ਆਪਾਂ ਆਮ ਸੁਣਿਆ ਵੀ ਮੈਨੂੰ ਆਹ ਮਿਲ ਜਾਏ, ਮੇਰੀ ਫਲਾਣੀ ਗੱਡੀ ਮੈਨੂੰ ਮਿਲ ਜਾਏ, ਪਰ ਉਸ ਤੋਂ ਬਾਅਦ ਫਿਰ ਆਂਦਾ ਅੱਗੇ ਦੁਨੀਆ ਦੇ ਜਿੰਨੇ ਮਰਜ਼ੀ ਪਦਾਰਥ ਆਪਾਂ ਇਕੱਠੇ ਕਰ ਲਈਏ, ਕੋਈ ਖਾਣ ਵਾਲੇ ਪਦਾਰਥ ਨੇ, ਕੋਈ ਜ਼ਿੰਦਗੀ ਨੂੰ ਕੁਛ ਕਰਨ ਵਾਲੇ ਪਦਾਰਥ ਨੇ, ਕੋਈ ਟੈਕਨੋਲੋਜੀ ਹੈ, ਅੱਗੇ ਅੱਗੇ ਦੁਨੀਆ ਵੱਧਦੀ ਜਾ ਰਹੀ ਹੈ, ਪਰ ਇਸ ਦਿਮਾਗ ਦੀ ਭੁੱਖ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਅੱਜ ਆਪਣੇ ਕੋਲ ਅਗਰ ਚਾਂਦੀ ਦੀ ਥਾਲ ਹੈ ਜੀ, ਅਸੀਂ ਤਾਂ ਵੀ ਚਾਂਦੀ ਦੀ ਥਾਲ ਵਿੱਚ ਸੰਤੁਸ਼ਟੀ ਨਹੀਂ ਪ੍ਰਾਪਤ ਕਰ ਸਕਦੇ। ਸਾਨੂੰ ਸੋਨੇ ਦੀ ਥਾਲ ਵਾਸਤੇ ਭੱਜਣਾ ਸਾਡਾ ਉਹ ਬਣ ਚੁੱਕਿਆ, ਆਦਤ ਬਣ ਚੁੱਕੀ ਹੈ। ਪਰ ਇਸ ਦੁਨੀਆ ਵਿੱਚ ਕੁਝ ਐਸੇ ਲੋਕ ਨੇ ਜਿਹਨੂੰ ਆਪਾਂ ਕਹਿ ਸਕਦੇ ਵੀ ਰੱਬੀ ਜੀਵਨ ਜੀ ਰਹੇ ਨੇ। ਉਹਨਾਂ ਕੋਲ ਪੱਤਲ ਹੈ, ਉਹਨਾਂ ਕੋਲ ਥਾਲ ਨਹੀਂ ਹੈ। ਉਹ ਸ਼ਾਇਦ ਇੱਕ ਸਮੇਂ ਦੀ ਰੋਟੀ ਵੀ ਬੜੀ ਔਖੇ ਤਰੀਕੇ ਨਾਲ ਖਾਂਦੇ ਨੇ, ਪਰ ਉਸ ਇੱਕ ਰੋਟੀ ਵਿੱਚ ਸੰਤੁਸ਼ਟ ਨੇ, ਆਪਣੀ ਜ਼ਿੰਦਗੀ ਨੂੰ ਸੰਤੁਸ਼ਟੀ ਨਾਲ ਜੀ ਰਹੇ ਨੇ, ਉਹਦੇ ਨਾਲ ਖੁਸ਼ ਨੇ। ਗੁਰੂ ਨਾਨਕ ਕਹਿ ਰਹੇ ਨੇ, ਦੁਨੀਆ ਦੇ ਪਦਾਰਥ ਇਕੱਠੇ ਕਰਨਾ ਤੁਹਾਡਾ ਆਪਣਾ ਸਵਾਰਥ ਹੈ। ਗੁਰੂ ਨਾਨਕ ਤੁਹਾਨੂੰ ਕੰਮ ਕਰਨ ਤੋਂ ਨਹੀਂ ਰੋਕ ਰਿਹਾ। ਗੁਰੂ ਨਾਨਕ ਤੁਹਾਨੂੰ ਇਹ ਨਹੀਂ ਕਹਿ ਰਿਹਾ ਤੁਸੀਂ ਸੱਚੀ ਸੁੱਚੀ ਕਿਰਤ ਨਾ ਕਰੋ, ਪਰ ਇੱਕ ਚੀਜ਼ ਧਿਆਨ ਰੱਖਿਆ ਜੇ, ਜਿੱਦਣ ਆਪਣੇ ਖੂਨ ਤੇ ਪਸੀਨੇ ਦੀ ਕਮਾਈ ਦੇ ਨਾਲ ਸਾਡੇ ਘਰ ਵਿੱਚ ਰੋਟੀ ਆਏਗੀ। ਤੁਸੀਂ ਆਮ ਵੇਖਿਆ ਹੋਏਗਾ, ਜਿੱਦਣ ਘਰ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਾਂ ਘਰ ਪਹੁੰਚੀਏ ਨਾ ਜੀ, ਸਾਰਾ ਦਿਨ ਬੜੀ ਮਿਹਨਤ ਕਰੀਏ, ਉਹ ਸ਼ਾਮ ਦੀ ਰੋਟੀ ਬੜੀ ਸਵਾਦ ਲੱਗਦੀ ਹੈ, ਉਹ ਰੋਟੀ ਬੜੀ ਚੰਗੀ ਲੱਗਦੀ ਹੈ। ਇਹ ਮਿਹਨਤ ਦਾ ਫਲ ਹੈ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਉਸ ਭੁੱਖ ਨਾਲ ਜੀਂਦੇ ਹਾਂ, ਉਹ ਸਾਡੀ ਭੁੱਖ ਨੂੰ ਮਿਟਾਉਂਦਾ ਹੈ। ਪਰ ਇਸ ਦੁਨੀਆ ਵਿੱਚ ਜੋ ਹਰਾਮ ਦੀ ਕਮਾਈਆਂ ਕਰਦੇ ਨੇ, ਉਹਨਾਂ ਦੀ ਭੁੱਖ ਕਦੀ ਖਤਮ ਨਹੀਂ ਹੁੰਦੀ, ਉਹ ਭੁੱਖ ਵੱਧਦੀ ਜਾਂਦੀ ਹੈ। ਉਹ ਰੋਟੀ ਜ਼ਰੂਰ ਛਕਦੇ ਨੇ, ਪਰ ਉਹ ਮਨ ਦੀ ਭੁੱਖ ਹਮੇਸ਼ਾ ਵੱਧਦੀ ਹੈ। ਗੁਰੂ ਨਾਨਕ ਕਹਿੰਦਾ, ਦੁਨਿਆਵੀ ਪਦਾਰਥਾਂ ਨੂੰ ਇਕੱਠਿਆਂ ਕਰਨਾ ਸਾਡਾ ਕੰਮ ਨਹੀਂ। ਆਪਾਂ ਦੁਨੀਆ ਦਾ ਹਰ ਇੱਕ ਮਿਹਨਤ ਕਰੀਏ, ਆਪਣੀ ਮਿਹਨਤ ਦੀ ਕਮਾਈ ਦੇ ਨਾਲ ਹਰ ਇੱਕ ਪਦਾਰਥ ਲਿਆਈਏ, ਪਰ ਆਪਣੇ ਜੀਵਨ ਵਿੱਚ ਸੰਤੁਸ਼ਟੀ ਲਿਆਉਣਾ ਉਹ ਸਭ ਤੋਂ ਇੰਪੋਰਟੈਂਟ ਹੈ, ਸਭ ਤੋਂ ਜ਼ਰੂਰੀ ਹੈ। ਬਿਨਾਂ ਸੰਤੁਸ਼ਟੀ ਤੋਂ ਪਦਾਰਥ ਇਕੱਠਿਆਂ ਕਰ ਕਰ ਥੱਕ ਜਾਵਾਂਗੇ, ਪਰ ਇਹ ਮਨ ਦੀ ਭੁੱਖ ਕਦੀ ਖਤਮ ਨਹੀਂ ਹੋਏਗੀ। ਗੁਰੂ ਨਾਨਕ ਬੜੇ ਹੀ ਪਿਆਰ ਨਾਲ ਗੱਲਾਂ ਕਰਦੇ ਨੇ। ਆਪਾਂ ਅਗਰ ਗੁਰੂ ਨਾਨਕ ਦੀ ਬਾਣੀ ਪੜ੍ਹਦੇ ਹਾਂ ਨਾ ਜੀ, ਕੋਈ ਕਹਿੰਦੇ ਨਾ ਜੀ ਬਾਣੀ ਬਹੁਤ ਔਖੀ ਹੈ ਜੀ, ਆਪਾਂ ਤੋਂ ਕੋਈ ਪੜ੍ਹੀ ਨਹੀਂ ਜਾਣੀ। ਗੁਰਬਾਣੀ ਸੌਖੀ ਹੈ। ਗੁਰਬਾਣੀ ਵਿੱਚ ਪ੍ਰੇਮ ਦਾ ਰਸ ਹੈ। ਗੁਰਬਾਣੀ ਤੁਹਾਡੇ ਨਾਲ ਗੱਲਾਂ ਕਰਦੀ ਹੈ। ਗੁਰੂ ਨਾਨਕ ਇੱਥੇ ਵਿਰਾਜਮਾਨ ਤੁਹਾਡੇ ਨਾਲ ਗੱਲਾਂ ਕਰ ਰਹੇ। ਆਪਾਂ ਜਿਵੇਂ ਆਪਣੇ ਬਾਪੂ ਨਾਲ ਗੱਲਾਂ ਕਰਦੇ ਹਾਂ, ਗੁਰੂ ਨਾਨਕ ਸਾਡਾ ਬਾਪੂ ਹੈ, ਸਾਡਾ ਪਿਤਾ ਹੈ। ਇਸ ਪਿਤਾ ਦੇ ਨਾਲ ਬਚਪਨਾ ਵਾਲੀਆਂ ਗੱਲਾਂ ਕਰਿਆ ਕਰੋ, ਜਿਵੇਂ ਬਚਪਨ ਵਿੱਚ ਇੱਕ ਇੱਕ ਦੋਸਤ ਦੂਜੇ ਦੋਸਤ ਨਾਲ ਗੱਲ ਕਰਦਾ ਹੈ, ਉਸ ਤਰ੍ਹਾਂ ਗੁਰੂ ਨਾਨਕ ਨਾਲ ਅਗਰ ਆਪਾਂ ਗੱਲਾਂ ਬਾਤਾਂ ਕਰਾਂਗੇ, ਗੁਰੂ ਨਾਨਕ ਦੀ ਬਾਣੀ ਸਾਡੇ ਵਿੱਚ ਰਿੱਝਣੀ ਸ਼ੁਰੂ ਹੋਏਗੀ। ਉਹ ਸੰਤੁਸ਼ਟੀ, ਇਸ ਮਨ ਵਿੱਚ ਸੰਤੁਸ਼ਟੀ ਆਣੀ ਸ਼ੁਰੂ ਹੋਏਗੀ ਤੇ ਦੁਨੀਆ ਦੀ ਭੁੱਖ ਸਾਡੇ ਮਨ ਵਿੱਚ ਖਤਮ ਹੋਏਗੀ। ਜ਼ਿੰਦਗੀ ਨੂੰ ਜਿਉਣਾ ਸਾਡਾ ਫਰਜ਼ ਹੈ।
ਅਗਰ ਅੱਜ ਤੁਹਾਡੇ ਕੋਲ ਇੱਕ ਸਮੇਂ ਦੀ ਰੋਟੀ ਹੈ, ਉਹਦੇ ਵਿੱਚ ਜੀਣਾ ਸਾਡਾ ਫਰਜ਼ ਹੈ। ਗੁਰੂ ਨਾਨਕ ਕੋਲ ਆ ਕੇ ਆਪਾਂ ਅਰਦਾਸਾਂ ਕਰਦੇ ਹਾਂ, ਗੁਰੂ ਘਰਾਂ ਵਿੱਚ ਆ ਕੇ ਆਪਾਂ ਦੁਨਿਆਵੀ ਦਾਤਾਂ ਮੰਗਦੇ ਹਾਂ, ਪਰ ਇੱਕ ਚੀਜ਼ ਧਿਆਨ ਰੱਖਿਆ ਜੇ, ਜੋ ਇਹ ਸਭ ਕੁਝ ਵਿਖਦਾ ਹੈ ਸਾਰਾ ਝੂਠ ਹੈ। ਦੁਨੀਆ ਵਿੱਚ ਜੋ ਵੀ ਤੁਹਾਨੂੰ ਵਿਖਦਾ ਹੈ ਨਾ ਜੀ, ਉਹ ਸਭ ਝੂਠ ਹੈ। ਇੱਥੇ ਮੈਂ ਬੈਠਾ ਹਾਂ ਜੀ, ਵੱਡਾ ਦਸਤਾਰਾ ਬੰਨਿਆ ਹੈ, ਗਾਤਰਾ ਪਾਇਆ ਹੈ, ਸਟੇਜ ਉੱਤੇ ਬਹਿ ਕੇ ਤੁਹਾਡੇ ਨਾਲ ਗਿਆਨ ਦੀਆਂ ਗੱਲਾਂ ਕਰ ਰਿਹਾ। ਤੁਹਾਨੂੰ ਲੱਗ ਰਿਹਾ ਹੈਗਾ ਬੜਾ ਰੱਬੀ ਗੁਣਾਂ ਵਾਲਾ ਬੰਦਾ ਹੈ, ਗੁਰੂ ਨਾਨਕ ਨੂੰ ਸਮਝਦਾ ਹੈ, ਗੁਰੂ ਨਾਨਕ ਦੀ ਬਾਣੀ ਨੂੰ ਜੀਵਨ ਵਿੱਚ ਵਸਾਰਿਆ ਹੈ। ਪਰ ਅਸਲ ਵਿੱਚ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਂਦਾ, ਮੈਂ ਲੋਕਾਂ ਨਾਲ ਠੱਗੀਆਂ ਕਰਦਾ, ਮੈਂ ਦਸ ਦਸ ਰੁਪਏ ਦੇ ਕੇ ਲੋਕਾਂ ਤੋਂ ਮੁੱਕਰ ਜਾਂਦਾ ਵਾਂ। ਤੁਸੀਂ ਆਪ ਸੋਚੋ, ਜੈਸਾ ਮੈਂ ਵੇਖ ਰਿਹਾ ਵਾਂ ਵੈਸਾ ਮੈਂ ਹੈਗਾ ਵਾਂ। ਅਗਰ ਜੈਸੇ ਆਪਾਂ ਦਿਖ ਰਹੇ ਹਾਂ, ਅੰਦਰੋਂ ਜਿੱਦਣ ਆਪਾਂ ਵੈਸੇ ਹੋ ਜਾਵਾਂਗੇ, ਉਦਣ ਗੁਰਬਾਣੀ ਗੁਰੂ ਨਾਨਕ ਦੀ ਬਾਣੀ ਸਾਡੇ ਅੰਦਰ ਰਿੱਝ ਜਾਏਗੀ, ਉਦਣ ਗੁਰਸਿੱਖ ਬਣਿਆ ਸਾਡਾ ਸਫਲ ਹੋ ਜਾਏਗਾ। ਇਸ ਕਰਕੇ ਦੁਨੀਆ ਦਿਖ ਰਹੀ ਹੈ, ਇਹ ਦੁਨੀਆ ਨਰਕ ਹੈ, ਝੂਠ ਹੈ। ਦੁਨੀਆ ਦਾ ਸਾਰਾ ਸਵਰਗ ਤੁਹਾਡੇ ਮਨ ਵਿੱਚ ਵਸਦਾ ਹੈ। ਅਗਰ ਆਪਾਂ ਗੁਰੂ ਤੋਂ ਕੋਈ ਦਾਤ ਮੰਗਣਾ ਚਾਹੁੰਦੇ ਹਾਂ, ਗਿਆਨ ਦੀਆਂ ਦਾਤਾਂ ਮੰਗੀਏ, ਇਸ ਗਿਆਨ ਦੀ ਭੁੱਖ ਨੂੰ ਮਿਟਾਉਣਾ ਸ਼ੁਰੂ ਕਰੀਏ, ਗਿਆਨ ਲਈਏ। ਗਿਆਨ ਹੀ ਗੁਰੂ ਹੈ। ਗਿਆਨ ਦੇ ਨਾਲ ਦੁਨੀਆ ਦੇ ਸੁੱਖ ਪ੍ਰਾਪਤ ਕੀਤੇ ਜਾ ਸਕਦੇ ਨੇ। ਤੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ, ਗੁਰੂ ਨਾਨਕ ਸਾਨੂੰ ਆਹੀ ਸਮਝਾ ਰਹੇ ਨੇ। ਇੰਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਸਮਾਂ ਬਹੁਤ ਘੱਟ ਹੁੰਦਾ ਹੈ, ਅਗਲੀ ਵਾਰ ਤੋਂ ਆਪਾਂ ਕੋਸ਼ਿਸ਼ ਕਰਾਂਗੇ ਜਿੰਨਾ ਜ਼ਿਆਦਾ ਸਮਾਂ ਮਿਲ ਸਕੇ ਓਨਾ ਸਮੇਂ ਵਿੱਚ ਆਪਾਂ ਵਿਚਾਰਾਂ ਕਰਾਂਗੇ। ਵਿਚਾਰਾਂ ਕਰਦੇ ਹਾਂ, ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਤੇ ਇੱਕ ਬੇਨਤੀ ਆਪ ਸਭ ਨੂੰ ਹੱਥ ਜੋੜ ਕੇ ਦਾਸ ਕਰਦਾ ਹੈ, ਆਪਾਂ ਗੁਰੂ ਨੂੰ ਮੰਨਦੇ ਹਾਂ, ਆਪਾਂ ਗੁਰੂ ਦੀਆਂ ਮੰਨਣੀਆਂ ਸ਼ੁਰੂ ਕਰੀਏ। ਆਪਾਂ ਗੁਰੂ ਨੂੰ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ, ਗੁਰੂ ਦੀਆਂ ਗੱਲਾਂ ਵੀ ਸਿਰ ਮੱਥੇ ਲਾਈਏ। ਐਨਾ ਕੁ ਕਹਿ ਕੇ ਮਾਫੀ ਦੇ ਜਾਚਕ ਹਾਂ। ਫਤਿਹ ਦੀ ਸਾਂਝ ਪਾਓ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।